ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਇੱਕ ਹੋਰ ਡਿਜਾਇਨ। ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪਾਵਾਂਗੇ ਕੁੰਡੇ। ਆਪਾਂ ਮਲਟੀ ਕਲਰ ਦਾ ਧਾਗਾ ਲਿਆ ਜੀ ਤੇ ਆਪਾਂ ਸਿਲਾਈ ਤੇ 19 ਕੁੰਡੇ ਪਾਵਾਂਗੇ। ਆਪਾਂ ਇਸ ਤਰ੍ਹਾਂ ਸਿੰਗਲ ਧਾਗੇ ਨਾਲ ਹੀ ਪਾਵਾਂਗੇ। 3 ਹੋ ਗਏ, 4, 5, 6, 7, 8, 9, 10, 11, 12, 13, 14, 15, 16, 17, 18 ਕੁੰਡੇ, 19 ਕੁੰਡੇ ਪਾਉਣੇ ਜੀ। 2, 4, 6, 8, 10, 12, 14, 16, 18, 19 ਕੁੰਡੇ ਹੋ ਗਏ ਜੀ। 19 ਕੁੰਡੇ ਪਾ ਕੇ ਆਪਾਂ ਸਿਲਾਈ ਉਲਟੇ ਪਾਸਿਓਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਤੇ ਹੋਰ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ, ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਲਓ ਜੀ, ਆਪਾਂ ਇੱਕ ਸਿਲਾਈ ਬਣਾ ਲਈ ਹੈ। ਆਹ ਵਾਲੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਹਲੋ ਜੀ, ਆਪਾਂ ਉਲਟੀਆਂ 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 ਸਿੱਧੀਆਂ ਤਿੰਨ ਸਿਲਾਈਆਂ ਕੱਢ ਲਈਆਂ ਇੱਥੇ। ਆਪਾਂ ਜਿਵੇਂ ਬਾਰਡਰ ਬਣਾਉਣਾ ਹੁੰਦਾ, ਮੈਂ ਵੈਸੇ ਸਿੱਧੀਆਂ ਸਿਲਾਈਆਂ ਕੱਢ ਲਈਆਂ, ਆਪਾਂ ਉਲਟੇ ਸਿੱਧੇ ਦਾ ਦੋ ਉਲਟੇ ਸਿੱਧੇ ਭਾਵੇਂ ਇੱਕ ਉਲਟਾ ਸਿੱਧਾ ਬਾਰਡਰ ਬਣਾ ਕੇ ਫਿਰ ਉੱਪਰ ਅਸੀਂ ਡਿਜ਼ਾਈਨ ਸਟਾਰਟ ਕਰ ਸਕਦੇ ਹਾਂ। ਮੈਂ ਇਹ ਸਿੱਧੀਆਂ ਹੀ ਬਣਾ ਲਈਆਂ। ਇਹ ਡਿਜ਼ਾਈਨ ਤੇ ਆਣ ਕੇ ਕੋਈ ਨਹੀਂ ਪਾਇਆ, ਬਾਰਡਰ ਨਹੀਂ ਬਣਾਇਆ।
ਇਸ ਤਰ੍ਹਾਂ ਹੀ ਬਣਾ ਲਿਆ। ਹੁਣ ਆਪਾਂ ਡਿਜਾਇਨ ਸਟਾਰਟ ਕਰਦੇ ਹਾਂ। ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਇੱਧਰ ਹੀ ਰੱਖਾਂਗੇ। ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਤਾਰਾਂਗੇ, ਆਹ ਵਾਲੇ ਕੁੰਡੇ ਇੱਧਰੋਂ ਲੈ ਕੇ ਦੋਨੇ ਇਕੱਠੇ ਤਾਂ ਆਪਾਂ ਇੱਕ ਕੁੰਡਾ ਬਣਾ ਦਾਂਗੇ। ਫਿਰ ਆਹ ਵਾਲਾ ਕੁੰਡਾ ਜਿਹੜਾ ਆਪਾਂ ਤਾਰਿਆ ਸੀਗਾ, ਇਹਦੇ ਉੱਪਰੋਂ ਦੀ ਇਸ ਤਰ੍ਹਾਂ ਲੰਘਾ ਦਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਆਪਾਂ ਇੱਧਰ ਹੀ ਰੱਖਾਂਗੇ। ਹੁਣ ਆਹ ਕੁੰਡਾ ਆਪਾਂ ਤਾਰ ਲਾਂਗੇ। ਆਹ ਦੋ ਕੁੰਡੇ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਜਿਹੜਾ ਕੁੰਡਾ ਆਪਾਂ ਤਾਰਿਆ ਸੀ, ਇਹਨੂੰ ਇਹਨਾਂ ਦੋਵਾਂ ਦੇ ਇੱਕ ਕੁੰਡਾ ਬਣਾਇਆ ਜਿਹੜਾ ਉੱਪਰੋਂ ਦੀ ਉਲਟਾ ਦਾਂਗੇ। ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਇੱਥੇ ਧਿਆਨ ਨਾਲ ਦੇਖ ਲਿਓ, ਧਾਗਾ ਇੱਧਰ ਹੀ ਰੱਖਾਂਗੇ। ਆਹ ਕੁੰਡਾ ਆਪਾਂ ਇਸ ਤਰ੍ਹਾਂ ਨਹੀਂ ਤਾਰਨਾ, ਕਿਉਂਕਿ ਫੇਰ ਆਹ ਇਸ ਤਰ੍ਹਾਂ ਵਲ ਜਿਹਾ ਆ ਜਾਊਗਾ। ਇੱਧਰਲੇ ਪਾਸੇ ਆਪਾਂ ਇਸ ਤਾਰ ਲੈਣਾ। ਆਹ ਕੁੰਡੇ ਵੀ ਆਪਾਂ ਤਾਂਹੀਓ ਇੱਧਰੋਂ ਇਸ ਤਰ੍ਹਾਂ ਲੈਣੇ ਆ ਕਿ ਇਹ 'ਚ ਵਲ ਜਿਹਾ ਨਾ ਪਵੇ। ਦੋਵਾਂ ਦਾ ਇੱਕ ਕੀਤਾ, ਆਹ ਵਾਲਾ ਕੁੰਡਾ ਇਹਨਾਂ ਦੇ ਉੱਪਰੋਂ ਦੀ ਕਰ ਦਾਂਗੇ। ਦੋ ਕੁੰਡੇ ਉਲਟੇ। ਹੁਣ ਅਸੀਂ ਘਟਾ ਤਾ, ਦੋ ਦੋ ਕੁੰਡੇ ਦਿੱਤੇ ਜੀ ਤੇ ਵਧਾਇਆ ਇੱਕੋ ਹੀ ਹੈ। ਫਿਰ ਸਾਡੇ ਕੋਲ ਇੰਨੇ ਕੁ ਕੁੰਡੇ ਰਹਿ ਗਏ ਸਿਲਾਈ 'ਚ। ਇਹ ਹੁਣ ਅਸੀਂ ਉਲਟੀ ਸਿਲਾਈ ਪਾਵਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਇੱਥੇ ਚਾਹੇ ਤਾਂ ਅਸੀਂ ਇਸ ਤਰ੍ਹਾਂ ਵਲ ਪਾ ਸਕਦੇ ਹਾਂ, ਤੇ ਨਹੀਂ ਮੈਂ ਅੱਗੇ ਦੱਸਦੀ ਹਾਂ ਵੀ ਅਸੀਂ ਉਸ ਤਰ੍ਹਾਂ ਵੀ ਬਣਾ ਸਕਦੇ ਹਾਂ। ਦੋ ਕੁੰਡੇ ਉਲਟੇ ਬਣਾਵਾਂਗੇ ਜਿਹੜੇ ਅਸੀਂ ਇੱਧਰੋਂ ਸਿੱਧੇ ਬਣਾਵਾਂਗੇ, ਜਿਹੜੇ ਇੱਧਰੋਂ ਦੋ ਕੁੰਡੇ ਬਣਾਏ ਸੀ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਫਿਰ ਜਿਵੇਂ ਇਸ ਤਰ੍ਹਾਂ ਆਪਾਂ ਧਾਗਾ ਪਿੱਛੇ ਕਰਦੇ ਹਾਂ, ਇਸ ਤਰ੍ਹਾਂ ਕਰ ਲਾਂਗੇ ਤੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਦੋ ਕੁੰਡੇ ਉਲਟੇ, ਫਿਰ ਇੱਕ ਕੁੰਡਾ ਉਲਟਾ, ਸੌਰੀ ਸਿੱਧੇ ਕਹਿਣੇ ਸੀਗੇ। ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ। ਹੁਣ ਅਸੀਂ ਆ ਗਏ ਸਿੱਧੇ ਪਾਸੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇੱਥੇ ਅਸੀਂ ਕੋਈ ਡਿਜ਼ਾਈਨ ਨਹੀਂ ਪਾਉਣਾ। ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਇੱਥੇ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਉਲਟੀ ਸਿਲਾਈ ਹੈ ਜੀ। ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਫਿਰ ਤੋਂ ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਹੁਣ ਅਸੀਂ ਆ ਗਏ ਸਿੱਧੇ ਪਾਸੇ, ਫਿਰ ਤੋਂ ਦੋ ਕੁੰਡੇ ਉਲਟੇ ਬਣਾਵਾਂਗੇ। ਸੇਮ ਉਹੀ ਡਿਜ਼ਾਈਨ ਫੇਰ ਬਣੂਗਾ। ਆਹ ਕੁੰਡਾ ਤਾਰਾਂਗੇ, ਧਾਗਾ ਇੱਧਰ ਹੀ ਰੱਖਾਂਗੇ ਅਸੀਂ, ਇੱਧਰਲੇ ਪਾਸਿਓਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਜਿਹੜਾ ਕੁੰਡਾ ਤਾਰਿਆ ਸੀ ਅਸੀਂ ਉੱਪਰ ਦੀ ਉਲਟਾ ਦਾਂਗੇ ਇਸ ਤਰ੍ਹਾਂ, ਫਿਰ ਦੋ ਕੁੰਡੇ ਉਲਟੇ, ਆਹ ਕੁੰਡਾ ਤਾਰਾਂਗੇ, ਇੱਧਰੋਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਡਿਜ਼ਾਈਨ ਬਹੁਤ ਹੀ ਸੋਹਣਾ ਬਣਦਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਵਧੀਆ ਬਣ ਕੇ ਆਉਂਦਾ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਅਤੇ ਮੇਰੀ ਵੀਡੀਓ ਪੂਰੀ ਦੇਖਿਓ ਜੀ। ਜੇ ਵੀਡੀਓ ਪੂਰੀ ਦੇਖਦੇ ਹਾਂ ਤਾਂ ਫਿਰ ਹੀ ਆਪਾਂ ਨੂੰ ਡਿਜ਼ਾਈਨ ਦਾ ਪਤਾ ਲੱਗਦਾ। ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਸਾਡੇ ਡਿਜ਼ਾਈਨ ਦੀ ਇੱਕ ਫਸਟ ਸਿਲਾਈ ਹੋ ਗਈ, ਹੁਣ ਸਾਡੇ ਡਿਜ਼ਾਈਨ ਦੀ ਆਹ ਦੂਜੀ ਸਿਲਾਈ ਹੋ ਜੂਗੀ ਉਲਟੀ। ਦੋ ਸਿਲਾਈਆਂ ਡਿਜ਼ਾਈਨ ਦੀਆਂ ਹੋ ਗਈਆਂ, ਦੋ ਸਿਲਾਈਆਂ ਅਸੀਂ ਉਲਟੀਆਂ ਸਿੱਧੀਆਂ ਵਿੱਚ ਦੀ ਕੱਢ ਲੈਣੀਆਂ ਹੋਰ। ਆਹ ਸਾਡੀ ਦੂਜੀ ਸਿਲਾਈ ਹੋ ਗਈ। ਇਹਦੇ ਵਿੱਚ ਅਸੀਂ ਆਪਣੇ ਕੁੰਡੇ ਜਿਹੜੇ ਘਟੇ ਸੀ ਉਹ ਪੂਰੇ ਕਰ ਲੈਣੇ ਆ। ਪਹਿਲਾਂ ਅਸੀਂ ਇੱਕ ਕੁੰਡਾ ਵਧਾਇਆ ਸੀ, ਹੁਣ ਇੱਥੇ ਅਸੀਂ ਵਲ ਪਾ ਕੇ ਤਿੰਨ ਕੁੰਡੇ ਸਾਡੇ ਹੁਣ ਇੱਥੇ ਪੂਰੇ ਹੋ ਗਏ ਜੀ। ਦੋ ਕੁੰਡੇ ਆਹ ਸਿੱਧੇ ਬਣਾਏ, ਆਹ ਤਿੰਨ ਕੁੰਡੇ ਸਾਡੇ ਉਲਟੇ ਹੋ ਗਏ। ਇੱਥੇ ਆ ਦੇਖੋ ਸਾਡੇ ਕੋਲ ਦੋ ਦੋ ਕੁੰਡੇ ਹੀ ਆ, ਦੋ ਕੁੰਡੇ ਇੱਧਰੋਂ ਸਿੱਧੇ ਆ, ਦੋ ਕੁੰਡੇ ਆਹ ਉਲਟੇ। ਇਹ ਸਿਲਾਈ 'ਚ ਅਸੀਂ ਦੂਜੀ ਸਿਲਾਈ ਜਿਹੜੀ ਉਲਟੀ ਬਣਦੀ ਉਹ 'ਚ ਅਸੀਂ ਪੂਰੇ ਕਰ ਲੈਣੇ ਆ। ਹੁਣ ਦੋ ਸਿਲਾਈਆਂ ਅਸੀਂ, ਇੱਕ ਸਿਲਾਈ ਇੱਧਰ ਨੂੰ ਜਾਂਦੀ, ਇੱਕ ਇੱਧਰ ਆਉਂਦੀ, ਵਿੱਚ ਹੋਰ ਕੱਢ ਲੈਣੀ।
ਇਸ ਤਰ੍ਹਾਂ ਬਣਦਾ ਜੀ ਡਿਜ਼ਾਈਨ ਸਾਡਾ। ਹੁਣ ਬਹੁਤ ਸੋਹਣਾ ਡਿਜ਼ਾਈਨ ਬਰੀਕ ਬਰੀਕ ਬਣਦਾ ਜੀ। ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਦੇਖੋ ਜੀ ਇਸ ਤਰ੍ਹਾਂ ਬਣਦਾ। ਹਲੋ ਜੀ, ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਜੀ। ਕਮੈਂਟ ਵੀ ਜ਼ਰੂਰ ਕਰਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਕਿਸੇ ਵੀ ਰੰਗ 'ਚ ਪਾਓ, ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਤੇ ਬਣਦਾ ਵੀ ਬਹੁਤ ਜਲਦੀ ਜਲਦੀ ਬਣਦਾ, ਐ ਨਹੀਂ ਵੀ ਨਿਬੜਦਾ ਨਹੀਂ ਹੈਗਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਨਿਬੜਦਾ ਨਹੀਂ ਹੈਗਾ, ਡਿਜ਼ਾਈਨ ਬਹੁਤ ਜਲਦੀ ਜਲਦੀ ਬਣਦਾ ਜੀ। ਚਲੋ ਜੀ।